ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦਿਖਾਲਦੇ ਹਾਂ ਵੀ ਗਰਮੀਆਂ ਦੀ ਪਨੀਰੀ ਆਪਾਂ ਸਭ ਤੋਂ ਸਸਤੇ ਢੰਗ ਨਾਲ ਕਿਸ ਹਿਸਾਬ ਨਾਲ ਤਿਆਰ ਕਰਦੇ ਹਾਂ ਗਰਮੀਆਂ ਦੀ ਸਬਜ਼ੀਆਂ ਵਾਸਤੇ, ਘਰੇਲੂ ਬਗੀਚੀ ਵਾਸਤੇ। ਅਤੇ ਆਪਾਂ ਲਿਫਾਫੇ ਲਏ, ਆਪਣੇ 150 ਦੇ ਆਏ ਆ, ਘੱਟੋ ਘੱਟ 500 ਦੇ ਲਾਗੇ ਲਿਫਾਫਾ ਆ ਗਿਆ ਆਪਣਾ, ਤਾਂ ਬਹੁਤ ਥੋੜ੍ਹੇ ਲੱਗਣਗੇ। ਅਤੇ ਬਾਕੀ ਆਪਾਂ ਜਿਹੜਾ ਮਿੱਟੀ ਦਾ ਮਿਕਸਚਰ ਲੈਣਾ, ਅੱਧਾ ਪੱਤਿਆਂ ਦੀ ਖਾਦ ਅਤੇ ਅੱਧੀ ਮਿੱਟੀ, ਇਹਨਾਂ ਨੂੰ ਮਿਕਸ ਕਰਕੇ ਅਤੇ ਆਪਾਂ ਲਿਫਾਫਿਆਂ 'ਚ ਭਰ ਲੈਣਾ। ਅਤੇ ਲਿਫਾਫਿਆਂ ਦੇ ਵਿੱਚ ਆਪਾਂ ਛੇਕ ਜ਼ਰੂਰ ਕੱਢਣੇ ਆ। ਅਤੇ ਬਾਕੀ ਸੰਜੀਵਨੀ ਟਰਾਈਕੋਡਰਮਾ ਇਸ ਵਿੱਚ ਐਡ ਕਰ ਲਿਆ ਜਾਵੇ ਤਾਂ ਸਭ ਤੋਂ ਵਧੀਆ ਮਿੱਟੀ 'ਚ, ਮਤਲਬ 100 ਲਿਫਾਫੇ ਪਿੱਛੇ 20-25 ਗ੍ਰਾਮ ਐਡ ਕਰ ਲਿਆ ਜਾਵੇ ਤਾਂ ਸਭ ਤੋਂ ਵਧੀਆ ਹੈ ਜੀ। ਅਤੇ ਬਾਕੀ ਇਸ ਹਿਸਾਬ ਦਾ ਆਪਾਂ ਸਟਰਕਚਰ ਬਣਾਉਣਾ ਆਪਣੇ ਪਹਿਲਾਂ ਬਣਿਆ, ਜੇ ਨਹੀਂ ਕਿਸੇ ਦਾ ਬਣਿਆ ਤਾਂ ਆਪਾਂ ਲੱਕੜੀਆਂ ਨਾਲ ਵੀ ਕੋਈ ਜੁਗਾੜ ਕਰ ਸਕਦੇ ਹਾਂ। ਇਹ ਤਾਂ ਆਪਣਾ ਬਹੁਤ ਟਾਈਮ ਪਹਿਲਾਂ ਦਾ ਬਣਿਆ। ਅਤੇ ਬਾਕੀ ਆਪਾਂ ਸੰਜੀਵਨੀ ਲੈਣਾ ਬੀਜ ਨੂੰ ਟਰੀਟਮੈਂਟ ਕਰਨ ਵਾਸਤੇ, ਟਰਾਈਕੋਡਰਮਾ IPL ਦਾ ਲੈ ਸਕਦੇ ਹਾਂ, ਹੋਰ ਕਿਸੇ ਕੰਪਨੀ ਦਾ ਲੈ ਸਕਦੇ ਹਾਂ, ਹੋਰ ਵੀ ਤੁਸੀਂ ਕਿਸੇ ਕੰਪਨੀ ਦਾ ਲੈ ਸਕਦੇ ਹੋ ਵੈਸੇ ਤੌਰ 'ਤੇ। ਆਪਾਂ ਹਲਕਾ ਜਿਹਾ ਬੀਜ ਨੂੰ ਗਿੱਲੇ ਕਰਕੇ ਅਤੇ ਇਸ ਦੇ ਉੱਪਰ ਟਰਾਈਕੋਡਰਮਾ ਦਾ ਜਿਹੜਾ ਪਾਊਡਰ ਆ, ਆਪਾਂ ਚੰਗੀ ਤਰ੍ਹਾਂ ਇਸ ਨੂੰ ਟਰੀਟਮੈਂਟ ਕਰ ਦੇਣਾ। ਅਤੇ ਬਾਕੀ ਤਾਂ ਉਹ ਕਿਲੋ ਬੀਜ ਪਿੱਛੇ 10 ਗ੍ਰਾਮ ਲੱਗਦਾ, ਬਾਕੀ ਆਪਾਂ ਤਾਂ ਥੋੜ੍ਹਾ ਜ਼ਿਆਦਾ ਹੀ ਲਾ ਲੈਣਾ, ਕੋਈ ਚੱਕਰ ਨਹੀਂ ਇਸਦਾ। ਅਤੇ ਇਸ ਨੂੰ ਹਲਕਾ ਜਿਹਾ ਸੁਕਾ ਕੇ ਅਤੇ ਨਾਲੋਂ ਨਾਲ ਆਪਾਂ ਲਗਾ ਦੇਣਾ ਲਿਫਾਫਿਆਂ 'ਚ। ਜਿੱਦਾਂ ਕਿ ਪਹਿਲੀ ਲਾਈਨ 'ਚ ਆਪਣਾ ਕੱਦੂ ਆ ਸਾਫ਼ ਜਿਹੜਾ ਲਗਾ ਦਿੱਤਾ। ਅਤੇ ਬਾਕੀ ਆਪਾਂ ਆਹ ਸਾਰੇ ਸਾਰੇ ਆਪਾਂ ਬੀਜ ਇਸ ਹਿਸਾਬ ਨਾਲ ਲਗਾ ਦਿੱਤੇ ਆ। ਅਤੇ ਆਪਣੇ ਸਾਰੇ ਵੀ ਇਹ ਦੇਸੀ ਆ, ਆਹ ਦੇਸੀ ਕੱਦੂ ਆ, ਇੱਕ ਲਾਈਨ ਆਪਣੀ ਆ ਗਈ, ਰਾਮ ਤੋਰੀ ਹੈ ਦੇਸੀ, ਅਤੇ ਆਹ ਘੀਆ ਤੋਰੀ ਹੈ ਦੇਸੀ ਇਹ ਵੀ ਆ। ਅਤੇ ਆਪਣਾ ਪੇਠਾ ਆ ਗਿਆ, ਮਤਲਬ ਹਲਵਾ ਕੱਦੂ ਦੇਸੀ, ਛਿੰਬਾਂ ਵਾਲਾ ਕੱਦੂ ਆ ਗਿਆ, ਇਹ ਵੀ ਦੇਸੀ ਆ, ਚੱਪਣ ਕੱਦੂ ਆ ਗਿਆ, ਇਹ ਵੀ ਦੇਸੀ ਆ, ਅਤੇ ਤਰ ਆ ਗਈ ਆਪਣੀ, ਇਹ ਵੀ ਦੇਸੀ ਆ। ਤਾਂ ਆਪਣੇ ਹਾਰ ਸ਼ਿੰਗਾਰ ਦੇ ਦੋ ਬੀਜ ਮੰਗਵਾਏ ਸੀਗੇ ਅਤੇ ਵੀ ਲਾਤੇ ਆਪਾਂ ਸਾਰੇ ਦੇਸੀ ਬੀਜ ਮੰਗਵਾਏ ਆ ਰਵੀ ਭਾਈ ਚਾਈਨਾ ਵਾਲੇ ਤੋਂ, ਜਿਹਨਾਂ ਤੋਂ ਦੇਸੀ ਬੀਜ ਸਾਰੇ ਮਿਲਦੇ ਆ। ਅਤੇ ਆਪਾਂ ਉਹਨਾਂ ਨੰਬਰ ਵੀ ਤਾਂ ਥੱਲੇ ਪਾ ਦੇਵਾਂਗੇ, ਜੇ ਕਿਸੇ ਨੇ ਮੰਗਵਾਉਣੇ ਹੋਏ ਤਾਂ ਮੰਗਵਾ ਸਕਦੇ ਆ। ਦੇਸੀ ਬੀਜਾਂ ਦਾ ਬਹੁਤ ਵਧੀਆ ਰਿਜ਼ਲਟ ਮਿਲਦਾ ਆਪਾਂ ਨੂੰ। ਅਤੇ ਆਹ ਅੱਗੇ ਆਪਾਂ ਮਿਰਚਾਂ ਲਾਉਣ ਲੱਗੇ ਹਾਂ ਗਮਲਿਆਂ ਵਿੱਚ। ਲਾ ਲਓ ਕਿ ਪਹਿਲੇ ਨੰਬਰ ਗਮਲੇ ਵਿੱਚ ਆਪਾਂ ਲਾਤੀ ਮੋਟੀ ਮਿਰਚ, ਇਹ ਵੀ ਦੇਸੀ ਆ, ਉਹਨਾਂ ਤੋਂ ਮੰਗਵਾਏ ਸੀਗੇ, ਜਿਹੜੀ ਦੇਸੀ ਬੀਜਾਂ ਦੀ ਕਿੱਟ ਗਰਮੀ ਵਾਲੇ ਉਹਨਾਂ 'ਚੋਂ ਨਿਕਲੇ ਸੀਗੇ ਅਤੇ ਬਹੁਤ ਸਸਤੇ ਰੇਟ 'ਤੇ ਆਪਾਂ ਨੂੰ ਮਿਲ ਜਾਂਦੇ ਵਧੀਆ ਬੀਜ। ਅਤੇ ਮੋਟੀ ਮਿਰਚ ਦਾ ਵੀ ਰਿਜ਼ਲਟ ਬਹੁਤ ਵਧੀਆ। ਅਤੇ ਬਾਕੀ ਇਸ ਹਿਸਾਬ ਨਾਲ ਆਪਾਂ ਮਿੱਟੀ ਉੱਪਰ ਲਾ ਸਕਦੇ ਹਾਂ। ਆਪਾਂ ਲਗਾ ਤਾਂ ਟਰੇਆਂ ਵਿੱਚ ਵੀ ਸਕਦੇ ਹਾਂ, ਟਰੇਆਂ ਵਿੱਚ ਵੀ ਬਹੁਤ ਸੌਖੇ ਉੱਗ ਪੈਂਦੇ ਆ, ਪਰ ਟਰੇਆਂ ਇਸ ਵੇਲੇ ਸਮੇਂ ਆਪਾਂ ਤੋਂ ਹੈ ਨਹੀਂ ਸੀ, ਪਰ ਟਰੇਆਂ ਵਿੱਚ ਲਾਉਣਾ ਥੋੜ੍ਹਾ ਜਿਹਾ ਟੈਕਨੀਕਲੀ ਹੋ ਜਾਂਦਾ ਅਤੇ ਉਸ ਵਿੱਚ ਜਦੋਂ ਆਪਾਂ ਪਨੀਰੀ ਲਾਉਂਦੇ ਹਾਂ ਅਤੇ ਦੂਜਾ ਹੋ ਜਾਂਦਾ ਵੀ ਜੇ ਕਿ ਇੱਕ ਦੋ ਦਿਨ ਪਾਣੀ ਨਾ ਲੱਗੇ, ਸੋਕਾ ਲੱਗ ਜਾਵੇ, ਅਤੇ ਉਹ ਬੂਟੇ ਖਰਾਬ ਬਹੁਤ ਛੇਤੀ ਹੁੰਦੇ ਆ। ਬਾਕੀ ਆਪਣਾ ਦੇਸੀ ਤਰੀਕਾ ਅਤੇ ਇਸ ਨਾਲ ਤਾਂ ਸੁੱਕਣ ਦੀ ਸਮੱਸਿਆ ਬਹੁਤ ਘੱਟ ਆਉਂਦੀ ਆ। ਆਹ ਦੇਸੀ ਮਿਰਚ ਆ ਗਈ, ਤਾਂ ਅੱਗੇ ਅਚਾਰੀ ਮਿਰਚ ਆ ਗਈ। ਅਤੇ ਆਹ ਗੱਭੇ ਜਿਹੜੀ ਦੇਸੀ ਮਿਰਚ ਗਮਲੇ ਗਮਲੇ 'ਚ ਲਾਈ ਆਪਾਂ, ਉਹ ਛੋਟੀ ਮਿਰਚ ਆ, ਉਹਨੂੰ ਬਹੁਤ ਛੋਟੇ ਬੂਟੇ ਨਾਲ ਆ ਜਾਂਦੀ। ਅਤੇ ਬਾਕੀ ਸਾਰੇ ਮਿਰਚਾਂ ਦੇ ਬੀਜ ਖਿਲਾਰ ਕੇ ਅਤੇ ਆਪਾਂ ਕੋਕੋਪੀਟ ਅਤੇ ਮਿੱਟੀ ਦਾ ਮਿਸ਼ਰਣ ਕਰ ਲੈਣਾ ਅਤੇ ਇਸ ਦੇ ਨਾਲ ਆਪਾਂ ਬੀਜ ਉੱਤੋਂ ਕਵਰ ਕਰ ਦੇਣੇ ਆ ਹਲਕੇ ਹਲਕੇ। ਜ਼ਿਆਦਾ ਮਿੱਟੀ ਨਹੀਂ ਪਾਉਣੀ ਆਪਾਂ ਇਸ ਲਈ, ਆਪਾਂ ਇਸ ਵਿੱਚ ਕੋਕੋਪੀਟ ਜ਼ਰੂਰ ਮਿਕਸ ਕਰਨਾ। ਜੇ ਤੁਹਾਡੇ ਕੋਲ ਕੋਕੋਪੀਟ ਨਹੀਂ ਹੈਗਾ ਤਾਂ ਆਪਾਂ ਰੇਤਾ ਨਾਲ ਮਿਕਸ ਕਰ ਸਕਦੇ ਉੱਪਰੋਂ। ਅਤੇ ਗੱਭੇ ਵੀ ਆਪਣੀ ਮਿਰਚ, ਇਹ ਵੀ ਤਿੰਨੇ ਵਰਾਇਟੀਆਂ ਦੇਸੀ ਆਪਾਂ ਉਹਨਾਂ ਤੋਂ ਹੀ ਮੰਗਵਾਈਆਂ ਸੀ ਅਤੇ ਬਹੁਤ ਵਧੀਆ ਰਿਜ਼ਲਟ ਹੈ ਤਿੰਨਾਂ ਦਾ ਆਉਂਦਾ। ਅਤੇ ਬਾਕੀ ਇਹਦਾ ਆਪਾਂ ਅਗਾਂਹ ਵੀ ਸੀਡ ਵੀ ਤਿਆਰ ਕਰ ਰਹੇ ਹਾਂ ਦੇਸੀ ਆਪਣੇ ਜੋਗੇ, ਅੱਗੇ ਹੌਲੀ ਹੌਲੀ ਜਿੰਨਾ ਕੁ ਆਪਾਂ ਕਰ ਸਕੀਏ। ਬਾਕੀ ਜ਼ਿਆਦਾ ਤਾਂ ਨਹੀਂ ਆਪਾਂ ਤੋਂ ਤਿਆਰ ਕਰ ਸਕਦੇ ਕਿਉਂਕਿ ਆਪਾਂ ਨੂੰ ਇੰਨੀ ਜਾਣਕਾਰੀ ਹੈ ਨਹੀਂ ਇਸ ਬਾਰੇ। ਅਤੇ ਬਾਕੀ ਆਹ ਤਿੰਨਾਂ ਗਮਲੇ 'ਚ ਆਪਾਂ ਲਾਤੀਆਂ ਮਿਰਚਾਂ, ਤਿੰਨੇ ਤਿੰਨੇ ਵਰਾਇਟੀਆਂ ਦੀਆਂ। ਬਾਕੀ ਅੱਗੇ ਇਹਨਾਂ ਨੂੰ ਹਲਕਾ ਹਲਕਾ ਆਪਾਂ ਪਾਣੀ ਦੇ ਲੈਣਾ। ਅਤੇ ਆਹ ਆਪਾਂ ਬਲਬ ਲਗਾ ਦਿੱਤਾ ਇੱਕ ਵਿੱਚ, ਅਤੇ ਬਲਬ ਲਗਾਉਣਾ ਬਹੁਤ ਜ਼ਰੂਰੀ ਆ ਕਿਉਂਕਿ ਰਾਤ ਨੂੰ ਬਲਬ ਜਗਾਉਣਾ ਅਤੇ 20-25 ਦਿਨਾਂ 'ਚ ਪਨੀਰੀ ਆਪਣੀ ਤਿਆਰ ਹੋ ਜੂਗੀ। ਲਾ ਲਓ 15 ਫਰਵਰੀ ਦੇ ਨੇੜੇ ਪਨੀਰੀ ਆਪਣੀ ਵਧੀਆ ਤਿਆਰ ਹੋ ਜੂਗੀ। ਅਤੇ ਆਪਾਂ ਹਲਕਾ ਹਲਕਾ ਇਸ ਹਿਸਾਬ ਨਾਲ ਪਾਣੀ ਭਰ ਦੇਣਾ ਇਸ ਵਿੱਚ। ਗਮਲੇ ਥੋੜ੍ਹਾ ਵੱਧ ਲੈਣਾ ਕਿਉਂਕਿ ਗਮਲੇ ਦੀ ਮਿੱਟੀ ਥੋੜ੍ਹੀ ਜ਼ਿਆਦਾ ਸੁੱਕੀ ਹੋਈ ਆ। ਬਾਕੀ ਤੁਸੀਂ ਆਪਣੀ ਮਿੱਟੀ ਹਿਸਾਬ ਨਾਲ ਪਾਣੀ ਦੇਣਾ, ਕਿੰਨੀ ਕੁ ਮਿੱਟੀ ਆਪਾਂ ਗਿੱਲੀ ਲਿਫਾਫੇ 'ਚ ਭਰੀ। ਜੇ ਮਿੱਟੀ ਸੋਇਲ ਥੋੜ੍ਹੀ ਗਿੱਲੀ ਆ ਫਿਰ ਆਪਾਂ ਪਾਣੀ ਥੋੜ੍ਹਾ, ਮਿੱਟੀ ਗਿੱਲੀ ਆ ਤਾਂ ਆਪਾਂ ਘੱਟ ਦੇ ਸਕਦੇ ਹਾਂ। ਅਤੇ ਬਲਬ ਲਗਾਉਣਾ ਬਹੁਤ ਜ਼ਰੂਰੀ ਹੈ ਵਿੱਚ ਠੰਡ ਦੇ ਮੌਸਮ 'ਚ। ਅਤੇ ਇਸ ਹਿਸਾਬ ਨਾਲ ਆਪਾਂ ਲਿਫਾਫਿਆਂ 'ਚ ਪਾਣੀ ਪਾ ਲਵਾਂਗੇ। ਚਲੋ ਪੂਰੀ ਵੀਡੀਓ ਤਾਂ ਆਪਾਂ ਨਹੀਂ ਬਣਾ ਸਕਦੇ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ। ਇਸ ਹਿਸਾਬ ਨਾਲ ਆਪਾਂ ਪਾਣੀ ਪਾਉਣਾ ਜਿਹੜਾ ਕਿ ਲਿਫਾਫਿਆਂ ਵਿੱਚ ਹੌਲੀ ਹੌਲੀ, ਵੀ ਜਿਹੜਾ ਕਿ ਬੀਜ ਨਾ ਨੰਗੇ ਹੋਣ। ਬਾਕੀ ਇਸ ਹਿਸਾਬ ਨਾਲ ਆਪਾਂ ਉੱਪਰ ਪੋਲੀਥੀਨ ਦੇ ਨਾਲ ਕਵਰ ਕਰਕੇ ਵਿੱਚ ਬਲਬ ਜਗਾ ਦੇਣਾ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ 25 ਦਿਨ ਬਾਅਦ। ਓਕੇ, ਧੰਨਵਾਦ।